ਜ਼ਿਕਰ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Sidhu Moosewala ਦੇ ਬਾਰੇ। ਪਾਪੀਆਂ ਨੇ ਇੱਕ ਵਾਰ ਫੇਰ ਆਪਣੀ ਔਕਾਤ ਦਿਖਾ ਦਿੱਤੀ ਹੈ। ਪੰਜਾਬ ਦੇ ਮਸ਼ਹੂਰ ਗਾਇਕ Sidhu Moosewala ਦੇ ਛੋਟੇ ਭਰਾ ਸ਼ੁਭਦੀਪ ਸਿੰਘ ਸਿੱਧੂ, ਉਸ ਦੇ ਉੱਪਰ ਇੱਕ ਵਾਰ ਹਮਲਾ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਪੰਜਾਬ ਦੀ ਮਸ਼ਹੂਰ ਗਾਇਕਾ ਅਫਸਾਨਾ ਖਾਨ ਨੇ ਲਾਈਵ ਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਦਿੱਤੀਆਂ ਖਰੀਆਂ ਖਰੀਆਂ। ਜੀ ਹਾਂ, ਪੂਰੇ ਹੀ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਇਹ ਖਬਰ ਕਿ ਕਿਵੇਂ ਪਾਪੀ ਹਜੇ ਵੀ ਨਹੀਂ ਸੁਧਰੇ। ਪਹਿਲਾਂ ਉਹਨਾਂ ਨੇ ਇੱਕ ਮਾਪਿਆਂ ਦਾ ਪੁੱਤ ਖੋਹ ਲਿਆ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਹੁਣ ਜੇਕਰ ਪਰਮਾਤਮਾ ਨੇ ਉਹਨਾਂ ਬੁੱਢੇ ਮਾਪਿਆਂ ਦੀ ਸੁਣੀ ਹੈ ਤਾਂ ਹੁਣ ਛੋਟੇ ਸ਼ੁਭਦੀਪ ਦੇ ਉੱਪਰ ਵੀ ਰੱਖ ਰੱਖੀ ਹੈ ਨਜ਼ਰ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ Subscribe ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਕਹਿੰਦੇ ਆ ਕਿ ਚੜ੍ਹਦੇ ਨੂੰ ਅੱਜ ਕੱਲ੍ਹ ਸਲਾਮਾਂ ਹੁੰਦੀਆਂ ਨੇ ਤੇ ਡੁੱਬਦੇ ਸੂਰਜ ਨੂੰ ਕੋਈ ਵੀ ਨਹੀਂ ਦੇਖਦਾ। ਜੀ ਹਾਂ, ਆਪਾਂ ਜੇਕਰ ਗੱਲ ਕਰੀਏ ਅਫਸਾਨਾ ਖਾਨ ਦੀ ਤੇ ਅਫਸਾਨਾ ਖਾਨ ਜਿਸ ਨੂੰ Sidhu Moosewala ਨੇ ਸਟਾਰ ਬਣਾਇਆ ਆਪਣੇ ਗਾਣੇ ਦੇ ਵਿੱਚ, ਅਫਸਾਨਾ ਖਾਨ ਦੇ ਬੋਲ ਲੈ ਕੇ ਉਸ ਤੋਂ ਬਾਅਦ ਉਹ ਗਾਣਾ ਇੰਨਾ ਜ਼ਿਆਦਾ ਪਸੰਦ ਕੀਤਾ ਕਿ ਉਸ ਤੋਂ ਬਾਅਦ ਸਿੱਧੂ ਦੇ ਨਾਲ ਨਾਲ ਅਫਸਾਨਾ ਖਾਨ ਦੇ ਵੀ ਚਰਚੇ ਪੂਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਹੋਣ ਲੱਗ ਗਏ। ਪਰ ਇਸ ਵਕਤ ਧੱਕਾ ਗਰਲ ਅਫਸਾਨਾ ਖਾਨ ਜੋ ਕਿ Sidhu Moosewala ਦੇ ਪਰਿਵਾਰ ਦੇ ਕੋਲੋਂ ਕੰਨੀ ਕਤਰਾਉਂਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ Sidhu Moosewala ਨੂੰ ਆਪਣਾ ਭਰਾ ਮੰਨਦੀ ਹੁੰਦੀ ਸੀ ਅਫਸਾਨਾ ਖਾਨ, ਤੇ ਹੁਣ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਨੰਨ੍ਹਾ ਮਹਿਮਾਨ ਆਇਆ ਹੈ ਜੋ ਕਿ Sidhu Moosewala ਦੁਬਾਰਾ ਜਨਮ ਲੈ ਕੇ ਉਸੇ ਹੀ ਮਾਤਾ ਪਿਤਾ ਦੀ ਕੁੱਖੋਂ ਜੋ ਕਿ ਇਸ ਧਰਤੀ ਦੇ ਉੱਪਰ ਆਇਆ ਤੇ ਉਸੇ ਹੀ ਘਰ ਦੇ ਵਿੱਚ ਆਇਆ ਹੈ, ਤੇ ਉਸ ਤੋਂ ਬਾਅਦ ਅਫਸਾਨਾ ਖਾਨ ਕਦੇ ਵੀ ਉਸ ਪਰਿਵਾਰ ਦੇ ਨਾਲ ਨਹੀਂ ਦਿਖੀ। ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਨੇ ਕਿ ਜਦੋਂ ਸਲੀਮ ਮਰਚੈਂਟ, ਜੋ ਕਿ ਬਾਲੀਵੁੱਡ ਦਾ ਬਹੁਤ ਵੱਡਾ ਮਿਊਜ਼ਿਕ ਡਾਇਰੈਕਟਰ ਹੈ, ਉਸਨੇ ਇੱਕ ਸਮੇਂ Sidhu Moosewala ਦੀ ਵੋਕਲ ਰਿਕਾਰਡ ਕੀਤੀ ਸੀ ਤੇ ਸਿੱਧੂ ਦੀ ਮੌਤ ਤੋਂ ਬਾਅਦ Sidhu Moosewala ਦੇ ਪਿਤਾ balkaur singh ਨੇ ਇਹ ਕਿਹਾ ਸੀ ਕਿ ਜੇਕਰ ਕਿਸੇ ਵੀ ਮਿਊਜ਼ਿਕ ਡਾਇਰੈਕਟਰ ਦੇ ਕੋਲ ਸਾਡੇ ਸਿੱਧੂ ਦਾ ਗਾਣਾ ਰਿਕਾਰਡ ਪਿਆ ਹੈ ਤਾਂ ਪਰਿਵਾਰ ਦੇ ਨਾਲ ਜ਼ਰੂਰ ਸੰਪਰਕ ਕਰੇ। ਪਰ ਇਸ ਦੌਰਾਨ ਜੋ ਕਿ ਸਲੀਮ ਮਰਚੈਂਟ ਹੈ, ਸਲੀਮ ਮਰਚੈਂਟ ਨੇ ਕੀ ਕੀਤਾ ਕਿ Sidhu Moosewala ਦਾ ਜੋ ਗੀਤ ਹੈ ਉਹ ਆਪਣੇ ਚੈਨਲ ਦੇ ਉੱਪਰ ਪਾ ਲਿਆ।
ਪਰ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਅਫਸਾਨਾ ਖਾਨ ਨੂੰ ਕਿਹਾ ਗਿਆ ਸਿੱਧੂ ਦੇ ਮਾਤਾ-ਪਿਤਾ ਵੱਲੋਂ ਕਿ ਸਿੱਧੂ ਦਾ ਗੀਤ ਸਲੀਮ ਮਰਚੈਂਟ ਨੇ ਯੂਜ਼ ਕਰ ਲਿਆ ਹੈ ਆਪਣੇ ਚੈਨਲ ਦੇ ਲਈ, ਤਾਂ ਅਫਸਾਨਾ ਨੂੰ ਕਿਹਾ ਗਿਆ ਕਿ ਤੂੰ ਸਾਡੇ ਪਰਿਵਾਰ ਦੇ ਨਾਲ ਖੜ੍ਹ। ਪਰ ਉਸ ਵਕਤ ਜੋ ਅਫਸਾਨਾ ਖਾਨ ਹੈ, ਉਸਨੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਖੜ੍ਹੇ ਹੋਣ ਤੋਂ ਇਲਾਵਾ ਉਹ ਸਲੀਮ ਮਰਚੈਂਟ ਦੇ ਹੱਕ ਦੇ ਵਿੱਚ ਖੜ੍ਹੀ ਅਤੇ ਸਲੀਮ ਮਰਚੈਂਟ ਦੀ ਉਸਨੇ ਸਪੋਰਟ ਕੀਤੀ। ਦੇਖੋ, ਜਿਹੜਾ ਇਨਸਾਨ ਉਸ ਨੂੰ ਬਣਾਉਣ ਵਾਲਾ, ਜਿਹੜਾ ਉਸ ਨੂੰ ਫਰਸ਼ ਤੋਂ ਚੱਕ ਕੇ ਅਰਸ਼ 'ਤੇ ਲਿਜਾਣ ਵਾਲਾ, ਅਤੇ ਉਸ ਇਨਸਾਨ ਤੋਂ ਕੰਨੀ ਕਤਰਾ ਗਈ ਹੈ। ਦੇਖੋ, ਅੱਜ ਕੱਲ੍ਹ ਦੇ ਲੋਕ ਕਿੰਨੇ ਮਤਲਬੀ ਹੋ ਗਏ ਨੇ, ਯਾਨੀ ਕਿ ਸਿੱਧੇ ਤੌਰ 'ਤੇ ਹਮਲਾ ਹੋਇਆ ਹੈ ਉਸ ਪਰਿਵਾਰ ਦੇ ਉੱਪਰ, ਪਰਿਵਾਰ ਦਾ ਦਿਲ ਦੁਖਾਇਆ ਹੈ ਅਫਸਾਨਾ ਖਾਨ ਨੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।